ਹਾਂਜੀ, Avtar Radio Seechewal ਦੇ ਪੇਜ ਤੋਂ ਸਾਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜੀ ਆਇਆਂ ਨੂੰ ਜੀ। ਇਸ ਵੇਲੇ ਆਪਾਂ ਸੀਚੇਵਾਲ ਪਿੰਡ ਦੇ ਵਿੱਚ ਨਿਰਮਲ ਕੁਟੀਆ ਸੀਚੇਵਾਲ ਪਹੁੰਚੇ ਹੋਏ ਹਾਂ। ਆਉਣ ਦਾ ਕਾਰਨ ਇਹ ਹੈ ਕਿ ਆਪਾਂ ਜਾਣਦੇ ਹਾਂ ਕਿ ਕਾਫੀ ਦਿਨਾਂ ਤੋਂ ਜਿਹੜੀ ਇਹ ਚਰਚਾ ਦੇ ਵਿੱਚ ਸੀ ਕਿ ਬਹੁਤ ਸਾਰੇ ਅਵਾਰਡ ਸੀਚੇਵਾਲ ਨੂੰ ਮਿਲ ਚੁੱਕੇ ਨੇ। ਬਹੁਤ ਸਾਰੀਆਂ ਜਿਹੜੇ ਮੰਤਰੀ ਆ ਨੇ ਉੱਥੇ ਆ ਚੁੱਕੇ ਨੇ, ਕਿਉਂਕਿ ਇੱਥੇ ਬਹੁਤ ਸਾਰੀ ਅਪਡੇਸ਼ਨ ਹੋਈ ਆ, ਬਹੁਤ ਸਾਰਾ ਜਿਹੜਾ ਬਦਲਾਅ ਹੋਇਆ। ਉਹੀ ਬਦਲਾਅ ਵੱਖ-ਵੱਖ ਪਿੰਡਾਂ ਦੇ ਵਿੱਚ ਇੰਪਲੀਮੈਂਟ ਕਰਨ ਦੇ ਲਈ ਇੱਥੇ ਬਹੁਤ ਸਾਰੀਆਂ ਪੰਚਾਇਤਾਂ ਵੀ ਆਉਂਦੀਆਂ ਰਹਿੰਦੀਆਂ ਨੇ। ਹਾਲ ਹੀ ਦੇ ਵਿੱਚ 2018-2019 ਦੇ ਤਹਿਤ ਦੀਨ ਦਿਆਲ ਉਪਾਧਿਆਏ ਪੰਚਾਇਤ ਸਸ਼ਕਤੀਕਰਨ ਜਿਹੜਾ ਅਵਾਰਡ ਦੇ ਨਾਲ ਸੀਚੇਵਾਲ ਨੂੰ ਸਨਮਾਨਿਤ ਕੀਤਾ ਗਿਆ। ਜਲੰਧਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਪਿੰਡ ਆ, ਉਸ ਪਿੰਡ ਦੇ ਵਿੱਚ ਆਪਾਂ ਅੱਜ ਖੜ੍ਹੇ ਹਾਂ। ਬਾਬਾ ਜੀ ਜਿਨ੍ਹਾਂ ਨੇ ਇਹ ਪਹਿਲਾਂ ਤੋਂ ਹੀ ਇਹ ਟੀਚਾ ਬਣਾਇਆ ਸੀ ਕਿ ਹਰੇਕ ਪਿੰਡ ਹੀ ਇੱਕ ਖੂਬਸੂਰਤ ਪਿੰਡ ਬਣੇ, ਇੱਕ ਮਾਡਲ ਪਿੰਡ ਬਣੇ, ਤੇ ਇਸੇ ਤਹਿਤ ਆਪਾਂ ਉਹਨਾਂ ਨਾਲ ਵੀ ਜਾਣਾਂਗੇ ਇਸ ਅਵਾਰਡ ਦੇ ਤਹਿਤ। ਬਾਬਾ ਜੀ, ਅਵਾਰਡ ਮਿਲ ਰਿਹਾ, ਬਹੁਤ ਬਹੁਤ ਮੁਬਾਰਕਬਾਦ ਜੀ।
ਸਾਰਿਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਤੇ ਨਗਰ ਪੰਚਾਇਤ ਨੂੰ ਤੇ ਨਗਰ ਦੇ ਸਾਰੇ ਹੀ ਬੱਚੇ ਬੱਚੇ ਨੂੰ ਇਹ ਖੁਸ਼ੀ ਆ ਕਿ ਅੱਜ ਸੀਚੇਵਾਲ ਨੂੰ ਰਾਸ਼ਟਰੀ ਅਵਾਰਡ, ਅੱਗੇ ਵੀ ਨਿਰਮਲ ਗ੍ਰਾਮ ਪੁਰਸਕਾਰ ਮਿਲ ਚੁੱਕਾ, ਫਿਰ ਪਾਣੀ ਦੇ ਵਿੱਚ ਸੰਭਾਲ ਦੇ ਵਿੱਚ ਵੀ ਕਾਫੀ ਅਵਾਰਡ ਮਿਲ ਚੁੱਕੇ ਆ। ਹੁਣ ਫਿਰ ਅੱਜ ਜਿਹੜਾ ਹੈ ਸੈਂਟਰ ਸਰਕਾਰ ਨੇ ਜਿਹੜਾ ਹੈ ਜਿਹੜਾ ਅਵਾਰਡ ਦਿੱਤਾ ਦੀਨ ਦਿਆਲ ਉਪਾਧਿਆਏ ਸਸ਼ਕਤੀਕਰਨ ਅਵਾਰਡ, ਤੇ ਇਹਦਾ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਸਾਰਾ ਕਾਰਜ ਜਿਹੜਾ ਹੈਗਾ, ਕਹਿੰਦੇ ਕੰਮ ਆਪਣਾ ਤੇ ਕਰੋ ਤੇ ਜਿਹੜੀ ਹੈਗੀ ਹੈ ਸੋਭਾ ਲੋਕਾਂ ਦੀ ਬਣਦੀ ਹੈ। ਤੇ ਪਿੰਡ ਵਾਲਿਆਂ ਨੇ ਸਾਰਿਆਂ ਨੇ, ਦੇਸ਼ ਵਿਦੇਸ਼ ਤੋਂ ਸੰਗਤਾਂ ਨੇ, NRI ਵੀਰਾਂ ਨੇ ਸਹਿਯੋਗ ਦੇ ਕੇ ਪਿੰਡ ਨੂੰ ਸਾਫ਼ ਸੁਥਰਾ ਵੀ ਬਣਾਇਆ, ਸਾਰੇ ਸੀਵਰੇਜ ਸਿਸਟਮ ਪਿਆ ਹੋਇਆ ਪਿੰਡ ਦੇ ਵਿੱਚ। ਨਰਸਰੀ ਤੋਂ ਲੈ ਕੇ ਕਾਲਜ ਤੱਕ ਸਕੂਲ ਆ, ਕਾਲਜ ਆ, ਫਿਰ ਪਿੰਡ ਦੇ ਵਿੱਚ ਜਿਹੜੀ ਹੈ ਗਰਾਊਂਡਾਂ ਹੈ, ਸਟੇਡੀਅਮ ਦੋ ਹੈ, ਐਸਟ੍ਰੋਟਰਫ ਲੱਗੀ ਹੋਈ ਆ, 100% ਵਾਟਰ ਸਪਲਾਈ ਆ, 100% ਸੀਵਰੇਜ ਸਿਸਟਮ ਆ ਤੇ 24 ਘੰਟੇ ਵਾਟਰ ਸਪਲਾਈ ਆ। ਸੋ ਉਹਦੇ ਨਾਲ ਨਾਲ ਜਿਹੜੀ ਹੈਗੀ ਆ ਸਾਰੇ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਟੋਇਲਟਾਂ ਬਣੀਆਂ ਹੋਈਆਂ, ਫਿਰ ਜਿਹੜੀਆਂ ਸਮੂਹਕ ਲੋੜ ਜਿੱਥੇ ਉੱਥੇ ਵੀ ਟੋਇਲਟਾਂ ਬਣੀਆਂ ਹੋਈਆਂ। ਪਿੰਡ ਦੇ ਵਿੱਚ ਜਿਹੜਾ ਹੈਗਾ ਪ੍ਰੋਗਰਾਮ ਕੋਈ ਗਰੀਬ ਨੇ ਕਰਨਾ ਹੋਵੇ, ਉਹਦੇ ਵਾਸਤੇ ਹਾਲ ਬਣਿਆ ਹੋਇਆ, ਕਿਚਨ ਬਣੀ ਹੋਈ ਹੈ, ਕੋਈ ਵਿਆਹ ਸ਼ਾਦੀ ਕਰਨਾ ਹੋਵੇ, ਪ੍ਰੋਗਰਾਮ ਕਰਨਾ ਹੋਵੇ। ਸੋ ਪਿੰਡ ਦੇ ਵਿੱਚ ਨਰਸਰੀ ਬਣੀ ਹੋਈ ਹੈ, ਜਿਹਦੇ ਵਾਸਤੇ ਸਾਰੇ ਪੰਜਾਬ ਦੀ ਨਹੀਂ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਜਿਹੜੇ ਹੈਗੇ ਆ ਬੂਟੇ ਜਾ ਰਹੇ ਆ। ਸੋ ਉਹਦੇ ਨਾਲ ਨਾਲ ਜਿਹੜੀ ਹੈਗੀ ਆ ਹਰ ਖੇਤਰ ਦੇ ਵਿੱਚ ਪਿੰਡ ਦੇ ਵਿੱਚ ਰੇਡੀਓ ਸਥਾਪਿਤ ਕੀਤਾ, ਅਵਤਾਰ ਰੇਡੀਓ, ਜਿਹਦੇ ਨਾਲ ਸਾਰੇ ਇਲਾਕੇ ਦੇ ਵਿੱਚ ਐਨਵਾਇਰਮੈਂਟ ਦਾ ਸੁਨੇਹਾ ਜਾਂਦਾ। ਨਾਨਕ ਹੱਟ ਪਿੰਡ ਦੇ ਵਿੱਚ ਖੋਲ੍ਹਿਆ ਹੋਇਆ, ਜਿਹਦੇ ਨਾਲ ਵਧੀਆ ਸਸਤਾ ਸੌਦਾ ਜਿਹੜਾ ਹੈਗਾ ਉਹ ਇਕੱਲੇ ਪਿੰਡ ਵਾਸੀ ਨਹੀਂ, ਸਾਰੇ ਇਲਾਕਾ ਨਿਵਾਸੀਆਂ ਨੂੰ ਇਹਦਾ ਫਾਇਦਾ ਹੋਇਆ। ਸੋ ਇਹ ਜਿਹੜੇ ਕਾਰਜ ਸੀਚੇਵਾਲ ਦੇ ਵਿੱਚ ਹੋਏ ਆ, ਇਹ ਇੱਕ ਦੂਸਰੇ ਪਿੰਡਾਂ ਵਾਸਤੇ ਵੀ ਉਦਾਹਰਨ ਬਣਿਆ। ਲੋਕਾਂ ਨੇ ਇਹਦੇ ਤੋਂ ਲੈ ਕੇ ਸੇਧ ਲੈ ਕੇ ਆਪਣੇ ਆਪਣੇ ਪਿੰਡਾਂ ਨੂੰ ਸੁਧਾਰ ਸ਼ੁਰੂ ਕੀਤਾ। ਪਿੰਡ ਸੀਚੇਵਾਲ ਮਾਡਲ ਇਕੱਲਾ ਅੱਜ ਪੰਜਾਬ ਹੀ ਨਹੀਂ, ਹਰਿਆਣਾ, ਆਪਣੇ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਤੇ ਨਾਲ ਉਹਦੇ ਬਿਹਾਰ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਨਰਮਦਾ ਨਦੀ ਦੇ ਉੱਤੇ ਇਹ ਸੀਚੇਵਾਲ ਮਾਡਲ ਜਿਹੜਾ ਹੈ ਉਹ ਅਪਣਾਇਆ ਜਾ ਰਿਹਾ। ਸੋ ਇਹ ਸਾਰਾ ਕੁਝ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ, ਉਹਨੇ ਮਿਹਰ ਭਰਿਆ ਹੱਥ ਰੱਖਿਆ, ਸੰਗਤਾਂ ਨੂੰ ਸਹਿਯੋਗ ਦਿੱਤਾ ਤੇ ਜਿਹੜੇ ਦਾਨੀ ਵੀਰ ਆ ਉਹਨਾਂ ਨੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕੀਤਾ ਤੇ ਜੋ ਇਹ ਸਾਰਾ ਕੁਝ ਮਿਹਨਤ ਹੋਈ ਆ ਉਹਦਾ ਜਿਹੜਾ ਹੈ ਸਿਹਰਾ ਜਿਹੜਾ ਹੈਗਾ, ਉਹਦਾ ਫਲ ਜਿਹੜਾ ਹੈ ਉਹ ਅਵਾਰਡ ਦੇ ਰੂਪ ਦੇ ਵਿੱਚ ਮਿਲ ਰਿਹਾ। ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਬਾਬਾ ਜੀ, ਜਿਹੜੀ ਤੁਸੀਂ ਗੱਲ ਕੀਤੀ ਕਿ ਇੱਕ ਮਾਡਲ ਪਿੰਡ ਦੇ ਵਿੱਚ ਕੀ ਕੀ ਹੋਣਾ ਚਾਹੀਦਾ, ਸਾਰੀਆਂ ਚੀਜ਼ਾਂ ਨੂੰ ਤੁਸੀਂ ਦੇਖ ਰਹੇ ਹੋ। ਬਹੁਤ ਕੁਝ ਸੀਚੇਵਾਲ ਵਿੱਚ ਹੋ ਚੁੱਕਿਆ। ਬਹੁਤ ਸਾਰੀਆਂ ਗੱਲਾਂ ਹੋਰ ਵੀ ਚੱਲਦੀਆਂ ਰਹਿੰਦੀਆਂ ਹੋਣਗੀਆਂ, ਕਿਉਂਕਿ ਪਰਦੇਸਾਂ ਦੇ ਵਿੱਚ ਵੀ ਜਾਂਦੇ ਤੁਸੀਂ ਕਿ ਉੱਥੋਂ ਵੀ ਆਬਜ਼ਰਵ ਕਰਦੇ ਕਿ ਆਹ ਚੀਜ਼ ਆਪਣੇ ਪਿੰਡਾਂ 'ਚ ਵੀ ਹੋਣੀ ਚਾਹੀਦੀ ਹੈ। ਕੋਈ ਹੋਰ ਵੀ ਆਉਣ ਵਾਲੇ ਪਲਾਨ ਦੇ ਵਿੱਚ ਦੇਖ ਰਹੇ ਹੋ ਕਿ ਆਹ ਚੀਜ਼ਾਂ ਹਰ ਪਿੰਡ 'ਚ ਹੋਵੇ ਤੇ ਸੀਚੇਵਾਲ ਵਿੱਚ ਵੀ ਹੋਵੇ?
ਨਹੀਂ, ਹੋਰ ਜਿਹੜੀਆਂ ਘਾਟਾਂ ਤਾਂ ਹਮੇਸ਼ਾ ਰਹਿੰਦੀਆਂ, ਕੋਈ ਸੰਪੂਰਨ ਨਹੀਂ ਹੁੰਦਾ, ਕਿਉਂਕਿ ਲੋੜ ਅਨੁਸਾਰ ਆ ਤੇ ਚਾਹੁਣ ਵਾਲੇ ਜਿਹੜੇ ਹੈਗੇ ਆ, ਕਰਨ ਵਾਲੇ, ਉਹਨਾਂ ਦੀ ਸਮਰੱਥਾ ਅਨੁਸਾਰ ਆ। ਕੁਝ ਗੱਲਾਂ ਸਰਕਾਰ ਦੇ ਹੁੰਦੀਆਂ ਤੇ ਕੁਝ ਅਸੀਂ ਇਕੱਠੇ ਹੋ ਕੇ ਵੀ ਕਰ ਸਕਦੇ ਹਾਂ। ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਐਜੂਕੇਸ਼ਨ ਵਾਸਤੇ ਹੋਰ ਵਧੀਆ ਤਰੀਕੇ ਦੇ ਨਾਲ ਅਸੀਂ ਕਰ ਸਕੀਏ, ਖੇਡਾਂ ਨੂੰ ਵੀ ਸੁਧਾਰ ਹੋਰ ਲਿਆ ਸਕੀਏ, ਫਿਰ ਜਿਹੜੀ ਹੈਗੀ ਆ ਨਰਸਰੀ ਜਾਂ ਪਲਾਂਟੇਸ਼ਨ ਆ ਉਹਨੂੰ ਵੱਧ ਤੋਂ ਵੱਧ ਹੋਰ ਲਾ ਸਕੀਏ। ਉਹਦੇ ਵਾਸਤੇ ਕੁਝ ਜਿਹੜੀ ਆ ਪਿੰਡਾਂ ਦੇ ਵਿੱਚ ਕੈਮਰੇ ਵਗੈਰਾ ਲਾਉਣ ਦਾ ਵਿਚਾਰ ਆ ਕਿ ਤਾਂ ਕਿ ਹਰ ਚੀਜ਼ ਜਿਹੜੀ ਹੈਗੀ ਆ ਸਿਕਿਉਰਿਟੀ ਪੱਖੋਂ ਵੀ ਉਹ ਠੀਕ ਹੋਵੇ। ਕਈ ਕੰਮ ਜਿਹੜੇ ਹੈਗੇ ਆ ਹੋਰ ਕਰਨ ਵਾਲੇ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਪੈਸੇ ਆਉਣਗੇ, ਜਿਵੇਂ ਜਿਵੇਂ ਕੋਈ ਗ੍ਰਾਂਟ ਆਊਗੀ ਜਾਂ ਲੋਕਾਂ ਦਾ ਪਿੰਡ ਵਾਲੇ ਇਸ ਗੱਲ ਨੂੰ ਵੀ ਆਹ ਸਾਡੇ ਚਾਹੀਦਾ ਤਾਂ ਅਸੀਂ ਉਹਦੇ ਵਾਸਤੇ ਸਦਾ ਤਤਪਰ ਹਾਂ। ਪਰ ਜਿਹੜਾ ਕੋਈ ਸੀਚੇਵਾਲ ਵਿੱਚ ਹੋਇਆ ਇਹ ਹੁਣ ਸਾਰਿਆਂ ਵਾਸਤੇ ਉਦਾਹਰਨ ਆ, ਕਿਉਂਕਿ ਸਾਰਾ 20 ਸਾਲ ਤੋਂ ਸਾਡੇ ਜਿਹੜਾ ਹੈ ਸਕਸੈਸਫੁਲ ਜਿਹੜਾ ਹੈਗਾ ਟਰੀਟਮੈਂਟ ਪਲਾਂਟ ਚੱਲ ਰਿਹਾ ਤੇ ਘੱਟੋ ਘੱਟ 150 ਪਿੰਡ ਦੇ ਵਿੱਚ ਹੋਰ ਜਿਹੜਾ ਹੈਗਾ ਉਹ ਲਾਗੂ ਹੋ ਚੁੱਕਾ। ਸੋ ਇਹ ਇੱਕ ਬਹੁਤ ਵਧੀਆ ਜਿਹੜਾ ਹੈਗਾ ਹਰ ਤਰ੍ਹਾਂ ਦੇ ਨਾਲ ਇੱਕ ਉਦਾਹਰਨ ਬਣਿਆ ਸੀਚੇਵਾਲ। ਸੋ ਜਿਹਦਾ ਰਿਜ਼ਲਟ ਆ ਕਿ ਅੱਜ ਸਨਮਾਨਾਂ ਦੇ ਰੂਪ ਵਿੱਚ ਸਰਕਾਰਾਂ ਸਨਮਾਨ ਦੇ ਰਹੀਆਂ।
ਬਾਬਾ ਜੀ, ਬਾਕੀ ਜਿਹੜੇ ਪਿੰਡ ਆਪਾਂ ਨੂੰ ਸੁਣਦੇ ਪਏ ਨੇ, ਦੇਖ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਆ? ਕਿਉਂਕਿ ਹਰ ਜਿਹੜਾ ਪਿੰਡ ਆ ਉਹ ਚਾਹੁੰਦਾ ਤੁਹਾਡੇ ਤੋਂ ਪ੍ਰੇਰਨਾ ਲੈ ਕੇ ਅਸੀਂ ਵੀ ਸਾਡੇ ਪਿੰਡ ਦੇ ਵਿੱਚ ਕੁਝ 100-200 ਬੰਦਾ ਆਉਂਦਾ ਵੀ ਆ ਇੱਥੇ ਦੇਖਣ ਦੇ ਲਈ, ਉਹਨਾਂ ਦੇ ਲਈ ਕੀ ਅਪੀਲ ਆ, ਕਿਸ ਤਰੀਕੇ ਦੇ ਨਾਲ ਉਹ ਸ਼ੁਰੂਆਤ ਕਰ ਸਕਣ ਤਾਂ ਕਿ ਉਹ ਵੀ ਇੱਕ ਮਾਡਲ ਪਿੰਡ ਦੇ ਰੂਪ ਦੇ ਵਿੱਚ ਸਾਹਮਣੇ ਆਵੇ?
ਪਿੰਡ ਦਾ ਪਹਿਲਾਂ ਤਾਂ ਗੰਦੇ ਪਾਣੀ ਦੀ ਸੰਭਾਲ ਦੇ ਵਾਸਤੇ ਜਿਹੜਾ ਸੀਵਰੇਜ ਸਿਸਟਮ ਹੋ ਜਾਏ, ਜਿਹਦੇ ਨਾਲ ਪਿੰਡ ਦਾ ਅੱਧਾ ਨਰਕ ਚੱਕਿਆ ਜਾਂਦਾ ਤੇ ਅੱਧੀ ਬਿਮਾਰੀ ਖਤਮ ਹੋ ਜਾਂਦੀ ਹੈ। ਜਿੰਨੀਆਂ ਵੀ ਬਿਮਾਰੀਆਂ ਹੈਗੀਆਂ, ਛੂਤ ਦੇ ਰੋਗ ਆ, ਇੱਕ ਦੂਸਰੇ ਤੋਂ ਨਾਲੀਆਂ ਰਾਹੀਂ ਫੈਲਦੇ ਆ। ਫਿਰ ਪਿੰਡ ਦਾ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਪਿੰਡ ਦੇ ਪਾਣੀ ਦੀ ਬਹੁਤ ਵੱਡੀ ਬਚਤ ਆ। ਫਿਰ ਪਿੰਡਾਂ ਵਿੱਚ ਸਕੂਲਾਂ ਦੇ ਵਿੱਚ ਗਰਾਊਂਡਾਂ, ਐਜੂਕੇਸ਼ਨ ਦਾ ਪ੍ਰਬੰਧ ਇਹ ਬਹੁਤ ਜ਼ਰੂਰੀ ਹੈ। ਜੇ ਐਜੂਕੇਸ਼ਨ ਪਿੰਡ ਵਿੱਚ ਹੈ ਤਾਂ ਹੀ ਪਿੰਡ ਜਿਹੜਾ ਹੈਗਾ ਅੱਗੇ ਵਿਕਾਸ ਕਰ ਸਕਦਾ। ਇਲਾਕੇ ਦੇ ਵਿੱਚ ਐਜੂਕੇਸ਼ਨ ਦਾ ਵਧੀਆ ਪ੍ਰਬੰਧ ਹੋਣਾ ਚਾਹੀਦਾ। ਜੇ ਸਕੂਲ ਹੈਗੇ ਆ, ਗਰਾਊਂਡ ਹੈਗੀ ਆ, ਤਾਂ ਉੱਥੇ ਕੋਚਾਂ ਦਾ ਪ੍ਰਬੰਧ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣ ਆਪਣੇ ਕੋਲ ਇੱਥੇ ਰੈਸਲਿੰਗ ਅਖਾੜਾ ਚੱਲਦਾ, ਉਹਦੇ ਕੋਚ ਆ, ਫਿਰ ਹਾਕੀ ਵਾਲੇ ਕੋਚ ਆ, ਹੋਰ ਵੱਖ-ਵੱਖ ਗੇਮਾਂ ਜਿਹੜੀਆਂ ਹੈਗੀਆਂ ਕਰਾਉਂਦੇ। ਕਈ ਵਾਰ ਅਸੀਂ ਗਰਾਊਂਡਾਂ ਤੇ ਹੈਗੀਆਂ, ਉਹ ਕੋਚ ਹੈ ਨਹੀਂ ਹੁੰਦੇ। ਸੋ ਸਾਰਾ ਕੁਝ ਲੋੜ ਅਨੁਸਾਰ ਸਾਨੂੰ ਜਿੱਥੇ ਹੈਗੀ ਆ ਕਰਨ ਦੀ ਲੋੜ ਆ, ਜਿਹਦੇ ਵਾਸਤੇ ਸਹਿਯੋਗ ਦੀ ਲੋੜ ਹੋਵੇ, ਪਿੰਡਾਂ ਵਿੱਚ ਸੀਵਰੇਜ ਪਾਉਣਾ ਹੋਵੇ, ਪਿੰਡਾਂ ਵਿੱਚ ਪਲਾਂਟੇਸ਼ਨ ਕਰਨੀ ਹੋਵੇ, ਜਿਹੜੇ ਸਹਿਯੋਗ ਦੀ ਲੋੜ ਆ, ਅਸੀਂ ਹਰ ਤਰ੍ਹਾਂ ਦੇ ਨਾਲ ਹਰ ਪਿੰਡ ਨੂੰ ਸਹਿਯੋਗ ਦੇਣ ਨੂੰ ਤਿਆਰ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਇੱਕ ਵਾਰੀ ਫਿਰ ਤੋਂ ਬਹੁਤ ਮੁਬਾਰਕਬਾਦ।
ਬਹੁਤ ਬਹੁਤ ਅਵਤਾਰ ਰੇਡੀਓ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ ਦੇ ਉੱਤੇ ਦੇਸ਼ ਵਿਦੇਸ਼ ਵਿੱਚ ਜਿਹੜੇ ਵੀਰ ਭੈਣਾਂ ਭਰਾ ਦੇਖ ਰਹੇ ਆ, ਜਿਹੜੇ ਇਹਨਾਂ ਕਾਰਜਾਂ ਦੇ ਨਾਲ ਸਹਿਯੋਗੀ ਆ, ਅੱਜ ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਜਿਨ੍ਹਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਸੀਚੇਵਾਲ ਜੇ ਸਨਮਾਨ ਪ੍ਰਾਪਤ ਕਰ ਰਿਹਾ, ਨਗਰ ਪ੍ਰਾਪਤ ਕਰ ਰਿਹਾ ਸਨਮਾਨ। ਤੇ ਸਮਝ ਲਓ ਜਿੱਥੇ ਜਿੱਥੇ ਵੀ ਇਸ ਕਾਰਜ ਨਾਲ ਜੁੜਿਆ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ, ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਜਿਵੇਂ ਬਾਬਾ ਜੀ ਗੱਲ ਕਰਦੇ ਹੁੰਦੇ, ਕੋਈ ਵੀ ਅਵਾਰਡ ਮਿਲਦਾ ਤੇ ਉਹ ਸਾਰੇ ਪਿੰਡ ਦਾ ਹੁੰਦਾ, ਉਹ ਪਿੰਡ ਦੇ ਸਹਿਯੋਗ ਦੇ ਨਾਲ ਹੀ ਮਿਲਦਾ। ਤੇ ਅੱਜ ਪਿੰਡ ਦੇ ਸਰਪੰਚ ਸਾਹਿਬ ਵੀ ਆਪਣੇ ਨਾਲ ਮੌਜੂਦ ਨੇ, ਕਿਉਂਕਿ ਚਰਚਾ ਦੇ ਵਿੱਚ ਕਾਫੀ ਸਨ ਕਿ ਪੜ੍ਹੇ ਲਿਖੇ ਸਰਪੰਚ, ਯੂਥ ਸਰਪੰਚ ਤੇ ਜਿਨ੍ਹਾਂ ਨੇ PhD ਕੀਤੀ ਆ, ਪੜ੍ਹਾਈ ਲਿਖਾਈ ਕਰਕੇ ਉਸ ਤੋਂ ਬਾਅਦ ਆ ਪਿੰਡ ਦਾ ਵਿਕਾਸ ਵੱਲ ਨੂੰ ਧਿਆਨ ਦੇਣਾ, ਇਹ ਬਹੁਤ ਇੱਕ ਚੰਗਾ ਕਦਮ ਆ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਜੀ। ਸਾਰੇ ਅਵਤਾਰ ਰੇਡੀਓ ਨੂੰ ਸੁਣ ਰਹੇ ਤੇ ਦੇਖ ਰਹੇ ਦਰਸ਼ਕਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਹਾਂ ਕਿ ਪਿੰਡ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਸੀਚੇਵਾਲ ਨੂੰ ਇੱਕ ਵਾਰ ਫਿਰ ਤੋਂ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ। ਕਿਵੇਂ ਦਾ ਮਹਿਸੂਸ ਹੋ ਰਿਹਾ ਐਜ਼ ਏ ਤੁਸੀਂ ਸਰਪੰਚ ਹੋ, ਸਾਰੀ ਚੀਜ਼ਾਂ ਨੂੰ ਦੇਖ ਰਹੇ ਹੋ?
ਜੀ, ਬੜਾ ਮਾਣ ਮਹਿਸੂਸ ਹੋ ਰਿਹਾ। ਚਲੋ ਇਹ ਜਿਹੜੇ ਅਵਾਰਡ ਮਿਲ ਰਹੇ ਨੇ, ਇਹਨਾਂ ਮਾਣ ਸਨਮਾਨ ਮਿਲ ਰਿਹਾ ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਦੇ ਕੀਤੇ ਗਏ ਕਾਰਜਾਂ ਕਰਕੇ, ਜਿੰਨੇ ਵੀ ਪਿਛਲੇ ਕਾਰਜ ਕੀਤੇ ਨੇ, ਪਿੰਡ ਸੀਚੇਵਾਲ ਦਾ ਅੱਜ ਨਾਮ ਧਰੂ ਤਾਰੇ ਵਾਂਗ ਉਹ ਦੁਨੀਆ 'ਤੇ ਚਮਕ ਰਿਹਾ। ਅਤੇ ਜਦੋਂ ਵੀ ਕਿਸੇ ਅਵਾਰਡ ਦੀ ਗੱਲ ਆਉਂਦੀ ਤਾਂ ਪੰਚਾਇਤ ਸੀਚੇਵਾਲ ਵੱਲ ਨੂੰ, ਪਿੰਡ ਸੀਚੇਵਾਲ ਵੱਲ ਨੂੰ ਹਰ ਇੱਕ ਦਾ ਧਿਆਨ ਜਾਂਦਾ ਕਿ ਉੱਥੇ ਕੋਈ ਨਾ ਕੋਈ ਇਹੋ ਜਿਹੀ ਚੀਜ਼ ਹੋਏਗੀ। ਸੋ ਇਹ ਜਿਹੜਾ ਅਵਾਰਡ ਦੀਨ ਦਿਆਲ ਉਪਾਧਿਆਇ ਸ਼ਸਤਰੀਕਰਨ ਅਵਾਰਡ ਦਿੱਤਾ ਜਾ ਰਿਹਾ, ਸੋ ਇਹ ਕੀਤੇ ਗਏ ਕਾਰਜਾਂ ਵਾਸਤੇ ਜਿਹੜਾ ਸਾਲ 2018 ਅਤੇ 2019 ਦੇ ਵਿੱਚ ਜਿਹੜੇ ਕਾਰਜ ਕੀਤੇ ਗਏ ਨੇ, ਪਿਛਲੀ ਪੰਚਾਇਤ ਨੇ ਕੀਤੇ ਗਏ, ਪਿਛਲੀ ਪੰਚਾਇਤ ਨੇ ਕੀਤੇ ਨੇ, ਪਿਛਲੀ ਸਰਪੰਚ ਸਾਹਿਬਾਂ ਨੇ ਕੀਤੇ ਨੇ। ਸੋ ਉਹਨਾਂ ਦੇ ਕੀਤੇ ਹੋਏ ਕਾਰਜਾਂ ਕਰਕੇ ਇਹ ਉਹਨਾਂ ਦੇ ਫਲ ਬੂਟੇ ਲਾਏ ਹੋਏ ਨੇ, ਬਾਬਾ ਜੀ ਦੇ ਫਲ ਬੂਟੇ ਲਾਏ ਹੋਏ ਨੇ, ਜਿਨ੍ਹਾਂ ਦੇ ਫਲ ਅਸੀਂ ਖਾ ਰਹੇ ਹਾਂ। ਸੋ ਬੜਾ ਧੰਨਵਾਦ ਹੈ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦਾ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੇ ਉੱਦਮ ਸਦਕਾ, ਜਿਨ੍ਹਾਂ ਦੀ ਯੋਗ ਅਗਵਾਈ ਸਦਕਾ ਇਹ ਕਾਰਜ ਹੁੰਦੇ ਨੇ ਅਤੇ ਇਹੋ ਜਿਹੇ ਮਾਣ ਸਨਮਾਨ ਜਿਹੜੇ ਸਤਿਕਾਰ ਅਵਾਰਡ ਮਿਲਦੇ ਨੇ।
ਪਿੰਡ ਦੇ ਵਿੱਚ ਪਹਿਲਾਂ ਵੀ ਕਾਫੀ ਵਿਕਾਸ ਸੀ, ਜਦੋਂ ਤੁਸੀਂ ਐਜ਼ ਏ ਸਰਪੰਚ ਚੁਣੇ ਗਏ ਉਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ? ਕੁਝ ਨਵਾਂ ਕਰਕੇ ਦਿਖਾਉਣ ਦੇ ਲਈ ਜਾਂ ਫਿਰ ਜੋ ਚੱਲ ਰਿਹਾ ਪਹਿਲਾਂ ਉਹਨੂੰ ਵੀ ਨਾਲ ਨਾਲ ਮੇਨਟੇਨ ਰੱਖਣ ਦਾ, ਕਿਸ ਤਰ੍ਹਾਂ ਦੇ ਵਿਚਾਰ ਸਨ? ਕਿਉਂਕਿ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਬਣ ਜਾਂਦੀ ਆ ਕਿ ਪਹਿਲਾਂ ਚੱਲਦੇ ਕੰਮ ਨੂੰ ਹੀ ਉਸੇ ਸਤਰ 'ਤੇ ਰੱਖਿਆ ਜਾਣਾ।
ਜੀ, ਬੜੀ ਇੱਕ ਆਮ ਜਿਹੀ ਗੱਲ ਹੁੰਦੀ ਹੈ ਕਿ ਕਿਸੇ ਕਾਰਜ ਨੂੰ ਕਰ ਲੈਣਾ, ਜਿੰਨੀ ਮਿਹਨਤ ਉਸ ਕੰਮ 'ਤੇ ਆਉਂਦੀ ਹੈ ਉਸ ਚੀਜ਼ ਨੂੰ ਉਹਨਾਂ ਮੇਨਟੇਨ ਕਰਕੇ ਰੱਖਣਾ, ਉਹਨੂੰ ਸੰਭਾਲ ਕੇ ਰੱਖਣਾ ਬੜੀ ਵੱਡੀ ਗੱਲ ਹੈ। ਹੁਣ ਅਸੀਂ ਆਮ ਦੇਖਦੇ ਹਾਂ ਕਿ ਪਿੰਡਾਂ ਘਰਾਂ ਦੇ ਵਿੱਚ ਏਡੇ ਏਡੇ ਮਹਿਲ ਪਏ ਨੇ, ਘਰ ਲੋਕਾਂ ਨੇ ਕੋਠੀਆਂ ਪਾਈਆਂ ਹੋਈਆਂ, ਜਿਹਨੇ ਕੋਠੀਆਂ ਪਾ ਕੇ ਬਾਹਰ ਚਲੇ ਜਾਂਦੇ, ਪਰ ਉਹ ਜਿਹੜੀਆਂ ਕੋਠੀਆਂ ਨੇ, ਉਹ ਘਰ ਨੇ, ਉਹ ਬੀਆਬਾਨ ਹੋ ਕੇ ਉਹਨਾਂ ਦੀ ਦਸ਼ਾ ਜਿਹੜੀ ਆ ਉਹ ਦੁਰਦਸ਼ਾ ਹੋ ਜਾਂਦੀ ਉਹਨਾਂ ਦੀ। ਅਤੇ ਇਸੇ ਤਰ੍ਹਾਂ ਜੇਕਰ ਅਸੀਂ ਇਹਨੂੰ ਨਾ ਮੇਨਟੇਨ ਕਰੀਏ, ਨਾ ਇਹਨੂੰ ਸੰਭਾਲੀਏ, ਨਾ ਇਹ 'ਤੇ ਮਿਹਨਤ ਕਰੀਏ, ਤਾਂ ਇਹ ਦੁਰਦਸ਼ਾ ਕਰਨ ਵਾਲਾ ਕੰਮ ਹੈ। ਜਿੰਨਾ ਇਹਨੂੰ ਬਣਾਉਣ 'ਤੇ ਮਿਹਨਤ ਲੱਗੀ ਹੈ, ਕੁਝ ਨਾ ਕੁਝ ਮਿਹਨਤ ਤਾਂ ਇਹਨੂੰ ਸੰਭਾਲਣ 'ਤੇ ਵੀ ਲੱਗਦੀ ਹੈ। ਹੋਰ ਬੜੇ ਕਾਰਜ ਨੇ, ਜਿਵੇਂ ਬਾਬਾ ਜੀ ਦੱਸਦੇ ਨੇ, ਘਾਟਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਲੱਗੇ ਹੋਇਆ ਜਿਹੜਾ ਕੂੜਾ ਉਹ ਘਰ ਘਰ ਭਰਤੀ ਕਲੈਕਸ਼ਨ ਕੀਤੀ ਜਾਵੇ, ਵੀ ਉਸ ਨੂੰ ਇੱਕ ਜਗ੍ਹਾ ਲਿਜਾ ਕੇ ਉਹਨੂੰ ਸੈਪਰੇਟ ਕਰਕੇ ਗਿੱਲਾ ਕੂੜਾ, ਪਲਾਸਟਿਕ, ਕਾਗਜ਼, ਉਹਨੂੰ ਸਾਰਾ ਕੁਛ ਵੱਖਰਾ ਕਰਕੇ ਉਹਦਾ ਪ੍ਰਬੰਧ, ਯੋਗ ਪ੍ਰਬੰਧ ਕੀਤਾ ਜਾਵੇ। ਜਦ ਕਿ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਬਾਬਾ ਜੀ ਨੇ ਸਾਨੂੰ ਮਸ਼ੀਨਾਂ ਦਿੱਤੀਆਂ ਹੋਈਆਂ ਨੇ ਕਿ ਜਿਹੜੀ ਰੂੜੀ ਛਾਣ ਕੇ ਜਿਹੜੀ ਆ ਅਸਲ ਰੂੜੀ ਆ ਉਹ ਖਾਦ ਦੇ ਰੂਪ ਵਿੱਚ ਉਹ ਖੇਤਾਂ ਦੇ ਵਿੱਚ ਜਾਵੇ, ਪਰ ਘਰ ਤੋਂ ਕਲੈਕਸ਼ਨ ਕਰਕੇ ਕਿ ਲੋਕਾਂ ਨੂੰ ਵੀ ਇੱਕ ਜਿਹੜੀ ਉਹ ਸਹੂਲਤ ਮੁਹੱਈਆ ਹੋ ਜਾਏਗੀ ਅਤੇ ਰੁਜ਼ਗਾਰ ਵੀ ਮਿਲ ਜਾਏਗਾ ਪਿੰਡ ਦੇ ਵਿੱਚ, ਅਤੇ ਜਿਹੜੀ ਉਹ ਸਮੱਸਿਆ ਇੱਕ ਪੋਲੀਥੀਨ ਦੀ, ਪਲਾਸਟਿਕ ਦੀ, ਉਹ ਕਿਤੇ ਨਾ ਕਿਤੇ ਅਸੀਂ ਵੀ ਉਹਨੂੰ ਹੱਲ ਕਰਨ ਵੱਲ ਤੁਰ ਜਾਂਗੇ।
ਅੱਛਾ, ਅਸੀਂ ਦੇਖਦੇ ਨੇ ਅਕਸਰ ਜਦੋਂ ਕੋਈ ਸੇਵਾ ਚੱਲਦੀ ਹੈ ਕਿ ਤੁਸੀਂ ਆਪ ਨਾਲ ਲੱਗ ਕੇ ਸੇਵਾ ਕਰ ਰਹੇ ਹੁੰਦੇ ਆ। ਬਹੁਤ ਸਾਰੇ ਪਿੰਡ ਦੇ ਸਰਪੰਚ ਵੀ ਦੇਖ ਰਹੇ ਹੁੰਦੇ ਆ ਕਿ ਬਈ ਅਸੀਂ ਤੇ ਜਦੋਂ ਪਿੰਡਾਂ 'ਚ ਫਿਰਦੇ ਹਾਂ ਤੇ ਅਸੀਂ ਇੰਸਟਰਕਸ਼ਨ ਦੇਣੀਆਂ ਹੁੰਦੀਆਂ, ਕੰਮ ਕਰਵਾਉਣਾ ਹੁੰਦਾ, ਪਰ ਤੁਸੀਂ ਨਾਲ ਲੱਗੇ ਹੁੰਦੇ ਆ। ਕਿਵੇਂ ਦਾ ਇਹ ਸੰਕਲਪ ਕਿਵੇਂ ਦਾ ਆਉਂਦਾ ਨਾਲ ਦੀ ਨਾਲ ਸੇਵਾ ਆਪ ਵੀ ਕਰਨੀ?
ਚਲੋ ਦੇਖੋ, ਦੁਨੀਆ ਦੇ ਵਿੱਚ ਹੁਣ ਬਾਬਾ ਜੀ ਦਾ ਨਾਮ ਐਡਾ ਵੱਡਾ ਹੈ ਕਿ ਜਦੋਂ ਸੰਤ ਸੀਚੇਵਾਲ ਜੀ ਦਾ ਨਾਮ ਗੂੰਜਦਾ ਤਾਂ ਸਾਰੀਆਂ ਧਿਰਾਂ ਸਾਰਾ ਕੁਛ ਉਹ ਸ਼ਾਂਤ ਹੋ ਜਾਂਦਾ ਕਿ ਉਹਨਾਂ ਦਾ ਨਾਮ ਨਾ ਐਡਾ ਵੱਡਾ, ਕਿਉਂਕਿ ਅਸੀਂ ਉਹਨਾਂ ਨੂੰ ਦੇਖਿਆ ਹਮੇਸ਼ਾ, ਜਦੋਂ ਤੋਂ ਅਸੀਂ ਪੈਦਾ ਹੋਏ ਹਾਂ ਉਦੋਂ ਤੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਹਮੇਸ਼ਾ। ਉਹਨਾਂ ਨੇ ਆਪ ਕੰਮ ਕਰਨਾ, ਸਿਰਫ ਔਡਰ ਦੇ ਨਾਲ ਨਹੀਂ, ਆਪ ਅੱਗੇ ਹੋ ਕੇ ਕੰਮ ਕਰਨਾ। ਵਈ ਨਦੀ ਦੇ ਵਿੱਚ ਪਹਿਲਾਂ ਆਪ ਵੜੇ, ਕੋਈ ਵੀ ਕਾਰਨਾ ਕਾਲਾ ਸਿੰਘਾਂ ਡਰੇਨ 'ਤੇ ਗਏ ਉੱਥੇ ਆਪ ਵੜੇ, ਕੋਈ ਰਸਤਿਆਂ ਦੀ ਸੇਵਾ ਕੀਤੀ ਉਹ ਉੱਥੇ ਆਪ ਲੱਗੇ। ਮਤਲਬ ਜਿਹੋ ਜਿਹੇ ਸਾਡੇ ਨੋਬਲ ਨੇ, ਜਿਹੋ ਜਿਹੇ ਸਾਡੇ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ, ਤਾਂ ਉਹੋ ਜਿਹਾ ਸਾਡੇ ਅੰਦਰ ਉਹ ਭਾਵਨਾ ਪੈਦਾ ਹੋ ਜਾਂਦੀ ਹੈ। ਕੋਈ ਜੇ ਸਾਨੂੰ ਕਹੀਏ ਕਿਸੇ ਨੇ ਸਾਨੂੰ ਸਿਖਾਇਆ ਕਿੱਦਾਂ ਕਰਨਾ, ਪਤਾ ਨਹੀਂ ਉਹ ਜਮਾਂਦਰੂ ਹੈ ਜਾਂ ਉਹ ਸੰਗਤ ਦਾ ਅਸਰ ਕਹਿ ਲਓ ਵੀ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜ ਲੈਂਦਾ, ਤਾਂ ਉਹ ਕਿਤੇ ਨਾ ਕਿਤੇ ਉਹ ਜਿਹੜੀਆਂ ਚੀਜ਼ਾਂ ਸਾਡੇ ਅੰਦਰ ਆਉਣ ਲੱਗ ਪੈਂਦੀਆਂ। ਵੈਸੇ ਵੀ ਇਹ ਬੜਾ ਬੜਾ ਸ਼ੌਂਕ ਵੀ ਹੈ, ਤਾਂ ਉਹ ਚੀਜ਼ ਨਾਲ ਬੜਾ ਆਨੰਦ ਜਿਹਾ ਮਹਿਸੂਸ ਹੁੰਦਾ, ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਹਾਂ ਜਿੱਥੇ ਸਾਰੇ ਲੋਕ ਲੱਗੇ ਅਸੀਂ ਵੀ ਇਹਨਾਂ ਵਰਗੇ ਹਾਂ, ਅਸੀਂ ਕਿਹੜਾ ਵੀ ਦੂਰੋਂ ਕਿਤੋਂ ਆਏ ਹਾਂ ਜਾਂ ਸਾਡੇ ਵਿੱਚ ਕੋਈ ਇਹੋ ਜਿਹੀ ਕੁਆਲਿਟੀ ਹੈ ਜਾਂ ਸਾਡੇ ਵਿੱਚ ਇਹੋ ਜਿਹੀ ਖਾਸੀਅਤ ਹੈ। ਹਾਂ, ਜਿੱਥੇ ਆਪਣੇ ਜ਼ਿੰਮੇਵਾਰੀਆਂ ਸਮਝਣੀਆਂ ਉੱਥੇ ਸਮਝਣੀਆਂ ਚਾਹੀਦੀਆਂ ਵੀ ਨੇ, ਜਿੱਥੇ ਸਾਡੀ ਲੋੜ ਆ ਅਸੀਂ ਕਰ ਸਕਦੇ ਹਾਂ, ਸਾਡੇ ਸਰੀਰ 'ਚ ਸਮਰੱਥਾ ਰੱਬ ਨੇ ਦਿੱਤੀ ਹੈ, ਨੌਜਵਾਨੀ ਦਾ ਜੋਸ਼ ਹੈ, ਉਹ ਕਰ ਸਕਦੇ ਹਾਂ, ਕਰਨਾ ਵੀ ਚਾਹੀਦਾ।
ਅੱਛਾ, ਬਾਕੀ ਪਿੰਡਾਂ ਦੇ ਵੀ ਤੁਸੀਂ ਵਿਜ਼ਿਟ ਕਰਦੇ ਰਹਿੰਦੇ ਹੋ, ਕੀ ਕਮੀਆਂ ਦੇਖਦੇ ਹੁੰਦੇ ਹੋ ਕਿ ਮੁੱਖ ਤੌਰ 'ਤੇ ਜਿਹੜੀਆਂ ਲੱਗਦੀਆਂ ਕਿ ਬਾਕੀ ਪਿੰਡਾਂ ਨੂੰ ਮਾਡਲ ਪਿੰਡ ਬਣਨ ਤੋਂ ਰੋਕਦੀਆਂ ਨੇ?
ਅਸਲ ਵਿੱਚ ਲੋਕਾਂ ਦਾ ਪਾਰਟੀਬਾਜ਼ੀ ਦੇ ਵਿੱਚ ਪੈ ਜਾਣਾ, ਉਹ ਇੱਕ ਬੜਾ ਵੱਡੀ ਚੀਜ਼ ਹੈ ਕਿ ਲੋਕ ਇੱਕ ਦੂਸਰੇ ਦੀ ਖਿੱਚ ਧੂਹ ਕਰਦੇ ਆ ਕਿ ਜੇਕਰ ਕੋਈ ਪਹਿਲਾ ਸਰਪੰਚ ਨਹੀਂ ਕੰਮ ਕਰ ਪਾਉਂਦਾ ਤਾਂ ਜਦੋਂ ਦੂਸਰਾ ਕਰਨਾ ਚਾਹੁੰਦਾ ਤਾਂ ਉਹ ਪਹਿਲਾਂ ਫਿਰ ਰੋਕਦਾ ਕਿ ਜੇਕਰ ਇਹਨੇ ਕਰ ਦਿੱਤਾ ਤਾਂ ਲੋਕਾਂ ਨੇ ਇਹਨੂੰ ਸ਼ਾਬਾਸ਼ ਦੇ ਦੇਣੀ ਹੈ। ਕਿਤੇ ਨਾ ਕਿਤੇ ਇਹ ਵੀ ਚੀਜ਼ ਜਿਹੜੀ ਆ ਉਹ ਬੜਾ ਬੜਾ ਇੱਕ ਵੱਡਾ ਮੁੱਦਾ ਬਣੀ ਹੋਈ ਹੈ ਪਿੰਡਾਂ ਦੇ ਵਿੱਚ। ਜੇਕਰ ਪਾਰਟੀਬਾਜ਼ੀ ਖਤਮ ਹੋ ਜਾਏ, ਜਿਵੇਂ ਪਿੰਡ ਸੀਚੇਵਾਲ ਦੇ ਵਿੱਚ ਸਰਬਸੰਮਤੀ ਹੋ ਰਹੀ ਹੈ, ਲਗਾਤਾਰ ਹੁੰਦੀ ਆ ਰਹੀ ਹੈ, ਤਾਂ ਕਾਰਜ ਵੀ ਕੀਤੇ ਜਾਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਉਹ ਕਾਰਜ ਕਰਨ ਵਾਸਤੇ ਹੰਭਲਾ ਮਿਲਦਾ ਕਿ ਲੋਕਾਂ ਨੇ ਸਾਨੂੰ ਚੁਣਿਆ, ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਸੇਵਾਦਾਰੀ ਦਿੱਤੀ ਹੈ, ਅਤੇ ਬੰਦਾ ਆਪਣੇ ਆਪ ਵੀ ਉਸ ਪਾਸੇ ਵੱਲ ਨੂੰ ਤੁਰਦਾ। ਦੂਸਰੇ ਪਾਸੇ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਕਿ ਲੋਕ ਵੀ ਜਿਹੜਾ ਕੰਮ ਜੇ ਕੋਈ ਸਰਪੰਚ ਜਾਂ ਪੰਚ ਜਾਂ ਪੰਚਾਇਤ ਕਾਰਜ ਕਰ ਰਹੀ ਹੈ, ਉਹਨੂੰ ਸ਼ਾਬਾਸ਼ੀ ਦੇਣਾ ਲੋਕਾਂ ਦਾ ਕੰਮ ਹੈ, ਕਿਉਂਕਿ ਜਦੋਂ ਕੋਈ ਕਾਰਜ ਚੰਗਾ ਹੁੰਦਾ ਤਾਂ ਉਸਨੂੰ ਚੰਗੇ ਕਹਿਣ ਵਾਲੇ ਜੇਕਰ ਸਾਹਮਣੇ ਆ ਜਾਣ ਤਾਂ ਉਹ ਜਿਹੜਾ ਦੁੱਗਣਾ ਸਾਡਾ ਜੋਸ਼ ਜਿਹੜਾ ਦੁੱਗਣਾ ਚੌਗਣਾ ਹੋ ਜਾਂਦਾ ਜੀ। ਇਹ ਕਾਰਨ ਹੈ ਮੇਨ, ਜੇਕਰ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਜਾਈਏ, ਲੋਕਾਂ ਦੇ ਹਿੱਤਾਂ ਬਾਰੇ ਸੋਚੀਏ, ਸਮਾਜ ਦੇ ਹਿੱਤਾਂ ਬਾਰੇ ਸੋਚੀਏ ਅਤੇ ਆਪਣੇ ਪਿੰਡ ਨੂੰ ਇੱਕ ਵਿਕਾਸ ਦੇ ਰਾਹ 'ਤੇ ਤੋਰਨ ਬਾਰੇ ਸੋਚੀਏ, ਤਾਂ ਬੜੀ ਵੱਡੀ ਇੱਕ ਜਿਹੜੀ ਆ ਉਹ ਮਿਸਾਲ ਪੈਦਾ ਹੋ ਸਕਦੀ ਹੈ। ਜਿਵੇਂ ਸੀਚੇਵਾਲ ਹੁਣ ਮਿਸਾਲ ਬਣ ਚੁੱਕਾ, ਇਹਦੀ ਉਦਾਹਰਨ ਦੇਸ਼ਾਂ ਵਿਦੇਸ਼ਾਂ ਵਿੱਚ ਆਮ ਅਸੀਂ ਸੁਣਦੇ ਹਾਂ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ।
ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਹੀ। ਅੱਜ ਜਿਹੜਾ ਅਵਾਰਡ ਮਿਲਿਆ ਪਿੰਡ ਵਾਸੀਆਂ ਵੱਲੋਂ ਸੰਤ ਬਲਵੀਰ ਸਿੰਘ ਜੀ ਦਾ ਅਤੇ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਗੁਰਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, ਇਹ ਸਨ ਜੀ ਤਜਿੰਦਰ ਸਿੰਘ ਜੀ, ਸਰਪੰਚ ਪਿੰਡ ਸੀਚੇਵਾਲ ਦੇ। ਤੇ ਜਾਂਦੇ ਜਾਂਦੇ ਆਪਾਂ ਇਹ ਬੇਨਤੀ ਜ਼ਰੂਰ ਕਰਨਾ ਚਾਹਾਂਗੇ ਕਿ ਆਪਾਂ ਵੀ ਜਿੰਨੇ ਵੀ ਸਾਡੇ ਸੁਣਨ ਵਾਲੇ ਆ ਜਾਂ ਦੇਸ਼ਾਂ ਦੇ ਪਰਦੇਸਾਂ ਤੋਂ, ਕਿ ਹਰ ਪਿੰਡ ਨੂੰ ਹੀ ਸੀਚੇਵਾਲ ਮਾਡਲ ਵਾਂਗ ਖੂਬਸੂਰਤ ਬਣਾਇਆ ਜਾਵੇ, ਹਰ ਪਿੰਡ ਦੇ ਵਿੱਚ ਹੀ ਜਿਹੜੀ ਇਹ ਚਰਚਾ ਦੁਨੀਆ ਦੇ ਵਿੱਚ ਜਾਂਦੀ ਰਹੇ, ਇਹੀ ਅਸੀਂ ਸੋਚਣਾ, ਇਹੀ ਅਸੀਂ ਕਰਨਾ। ਤੇ ਬਹੁਤ ਬਹੁਤ ਸ਼ੁਕਰੀਆ ਜਿੰਨੇ ਵੀ ਸਾਡੇ ਸਰੋਤੇ ਜਾਂ ਦਰਸ਼ਕ ਸਾਡੇ ਨਾਲ ਜੁੜੇ ਸਨ, ਬਹੁਤ ਬਹੁਤ ਧੰਨਵਾਦ, ਰੱਬ ਰਾਖਾ।